ਮੈਂ ਖੜ ਜਾ ਜੀ।
ਹਾਂ, ਖੜਾ, ਖੜਾ।
ਉੱਤੇ ਝੰਡਾ ਆਉਂਦਾ ਵਿੱਚ?
ਆ ਗਿਆ, ਆ ਗਿਆ ਝੰਡੇ ਤੇ ਮੈਂ
ਝੰਡਾ ਆਉਣਾ ਚਾਹੀਦਾ, ਫੇਰ ਇਹ ਗੱਲ ਬਣੂ। ਚਾਹੇ ਪਿੱਛੇ ਹੋ ਜਾ, ਚਾਹੇ ਪਿੱਛੇ ਹੋ ਜਾ।
ਨਾਰੇ ਲਾਓ, ਨਾਰੇ ਲਾਓ, ਨਾਰੇ।
ਸਾਰਾ ਪੁਰਾਣੇ ਪ੍ਰਧਾਨਾਂ ਤੇ ਠੀਕ ਹੈ।
ਚਲੋ ਜੀ।
ਜੈ ਭੀਮ।
ਜੈ
ਭਾਰਤ। ਜੈ ਭੀਮ।
ਜੈ ਭਾਰਤ।
ਬੋਲੋ।
ਠੀਕ ਹੈ ਜੀ। ਉੱਤੇ ਬਾਅਦ
ਬੋਲਦਾ ਮੈਂ। ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਣਤੰਤਰਤਾ ਦਿਵਸ ਜੋ ਕਿ 76ਵਾਂ ਆ ਗਿਆ ਹੈ, ਉਸ ਦੀ ਖੁਸ਼ੀ ਦੇ ਵਿੱਚ ਡਾਕਟਰ ਅੰਬੇਡਕਰ ਸਭਾ ਰਜਿਸਟਰਡ ਪੰਜਾਬ ਸੁਨਾਮ ਵੱਲੋਂ ਆਪਣੇ ਹੈੱਡਕੁਆਰਟਰ ਦੇ ਉੱਤੇ ਤਿਰੰਗਾ ਝੰਡਾ ਲਹਿਰਾਇਆ ਜਾਂਦਾ ਹੈ। ਅੱਜ ਵੀ ਸਾਡੇ ਪ੍ਰਧਾਨ ਆਪਣੇ ਹਰਜਸ ਸਿੰਘ ਖਡਿਆਲ ਤੇ ਮੇਰੇ ਵੱਲੋਂ ਇਹ ਤਿਰੰਗਾ ਲਹਿਰਾਇਆ ਗਿਆ ਹੈ। ਮੈਂ ਇਸ ਦੇ ਸੰਬੰਧ ਵਿੱਚ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਮੁਹੱਲਾ ਵਾਸੀ ਸਭਾ ਦੇ ਮੈਂਬਰਾਂ ਨੂੰ ਵਧਾਈ ਦਿੰਦਾ ਹਾਂ। ਤੇ ਇਹਦੇ ਵਿੱਚ ਇੱਕ ਖਾਸ ਗੱਲ ਇਹ ਆ ਕਿ ਅੱਜ ਦੇ ਦਿਨ ਆਪਣਾ ਸੰਵਿਧਾਨ ਪੂਰਨ ਤੌਰ ਤੇ ਲਾਗੂ ਹੋ ਚੁੱਕਿਆ ਸੀ, ਜਿਸ ਦੇ ਕਰਕੇ ਇਹਨੂੰ ਗਣਤੰਤਰਤਾ ਦਿਵਸ ਕਹਿੰਦੇ ਨੇ। ਤੇ ਇਹਦੇ ਵਿੱਚ ਇੱਕ ਹੋਰ ਖਾਸ ਗੱਲ ਹੈ, ਬਾਕੀ 15 ਅਗਸਤ ਨੂੰ ਪ੍ਰਧਾਨ ਮੰਤਰੀ ਝੰਡਾ ਲਹਿਰਾਉਂਦੇ ਨੇ ਦਿੱਲੀ ਦੇ, ਤੇ ਇੱਕ ਅੱਜ ਦੇ ਦਿਨ ਰਾਸ਼ਟਰਪਤੀ ਜੋ ਕਿ ਗਣਤੰਤਰ ਦੇ ਮੁਖੀ ਨੇ, ਉਹ ਲਹਿਰਾਉਂਦੇ ਨੇ। ਇਸ ਕਰਕੇ ਦੁਬਾਰਾ ਫੇਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਸਭ ਦੀ ਉਮਰ ਲੰਬੀ ਕਰੇ, ਦੇਸ਼ ਤਰੱਕੀ ਵੱਲ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗਣਤੰਤਰ ਦਿਵਸ। ਜਿਹੜਾ ਅੱਜ 76ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ, ਇਹ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਬਣਾਇਆ ਹੈ, ਇਹ ਉਦੋਂ ਝੰਡੇ ਦੀ ਵੀ ਜਿਹੜੀ ਘਾੜਤ ਘੜੀ, ਇਹ ਝੰਡੇ ਦੇ ਚਾਰ ਰੰਗ ਨੇ, ਉਹ ਤਿੰਨ ਕਹੀ ਜਾਂਦੇ ਨੇ। ਜਿਹੜਾ ਅਸ਼ੋਕ ਚੱਕਰ ਹੈ, ਉਹ ਬਾਬਾ ਸਾਹਿਬ ਦੀ ਇੱਕ ਚੋਣਵੀਂ ਉਹ ਹੈ ਜਿਹੜਾ ਵਿਚਾਲੇ ਪਿਆ ਹੋਇਆ, ਉਹਦਾ ਰੰਗ ਵੀ ਨੀਲਾ ਹੈ ਵਿੱਚੋਂ, ਹਾਂਜੀ। ਤੇ ਇਹ ਜਿਹੜਾ ਗਣਤੰਤਰ ਦਿਵਸ ਹੈ, ਉਹਨਾਂ ਨੇ ਸੰਵਿਧਾਨ ਬਣਾਇਆ ਅੱਜ ਦੇ ਦਿਨ, ਜਾਣੀ ਕਿ 1950 ਦੇ ਵਿੱਚ ਸੰਵਿਧਾਨ ਲਾਗੂ ਹੋਇਆ, ਜਿਹੜੀਆਂ ਸਾਨੂੰ ਸਾਰੀਆਂ ਕਿ 85% ਲੋਕਾਂ ਨੂੰ ਜਿਹੜੇ ਅਧਿਕਾਰ ਮਿਲੇ ਪੜ੍ਹਨ ਲਿਖਣ ਦੇ, ਬੀਬੀਆਂ ਭੈਣਾਂ ਨੂੰ, ਵੀਰ ਬਜ਼ੁਰਗਾਂ ਨੂੰ, ਖਾਸ ਕਰਕੇ ਗਰੀਬ ਲੋਕਾਂ ਨੂੰ ਅਧਿਕਾਰ, ਪਹਿਲਾਂ ਘਰ-ਬਾਰ ਵੀ ਬਣਾਉਣ ਦੇ ਅਧਿਕਾਰ ਨਹੀਂ ਤੇ ਇਹ ਬਾਬਾ ਸਾਹਿਬ ਦੀ ਹੀ ਸਾਰੀ ਦੇਣ ਹੈ ਪੜ੍ਹਨ ਲਿਖਣ ਦਾ। ਅੱਜ ਅਸੀਂ ਨੌਕਰੀਆਂ ਕਰਕੇ ਵੀ, ਹੈਸ ਪ੍ਰਸਤੀਆਂ ਮਾਣ ਕੇ ਵੀ ਅਸੀਂ ਇਕੱਠੇ ਨਹੀਂ ਹੋ ਰਹੇ। ਬਾਬਾ ਸਾਹਿਬ ਨੇ ਇੱਕੋ ਹੀ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ, ਸੰਘਰਸ਼ ਬਿਨਾਂ ਨਹੀਂ ਸਰਨਾ। ਚਾਹੇ ਕਹਿੰਦਾ ਅੱਜ ਕਰ ਲੈ, ਚਾਹੇ ਕੱਲ੍ਹ ਕਰ ਲੈ, ਇਹ ਤੈਨੂੰ ਕਰਨਾ ਪੈਣਾ ਹੈ। ਚਾਹੇ ਗੁਲਾਮੀ ਭੋਗੀ ਜਾਂਦੇ ਆਪਾਂ, 37-38% ਲੋਕ ਹੋ ਕੇ ਅਸੀਂ 2-3% ਲੋਕਾਂ ਕਨੀ ਦੇਖੀ ਜਾਂਦੇ ਹਾਂ, ਉਹਨਾਂ ਦੇ ਕਨੀ ਮੰਗੀ ਜਾਂਦੇ ਹਾਂ ਵੀ ਆਹ ਕੁਛ ਦਿਓ। ਜੇ ਅਸੀਂ ਏਕਾ ਕਰ ਲਈਏ ਤਾਂ ਉਹ ਦਿਨ ਦੂਰ ਨਹੀਂ, ਸਾਡੇ ਹੀ ਅਸੀਂ ਇੱਕ ਦੇਣ ਵਾਲੇ ਬਣਾਂਗੇ, ਮੰਗਣ ਵਾਲੇ ਦੀ ਜਗ੍ਹਾ ਤੇ ਦੇਣ ਵਾਲੇ ਬਣਾਂਗੇ, ਕਿਉਂਕਿ ਜਦੋਂ ਸਾਡੇ ਹੱਥ ਦੇ ਵਿੱਚ ਸਾਰਾ ਕੁਝ ਹੋਊਗਾ। ਅੱਜ ਉਹ ਲੋਕ ਦੇਸ਼ ਨੂੰ ਵੇਚ-ਵੇਚ ਕੇ ਬਾਹਰੋਂ ਵਿਦੇਸ਼ਾਂ ਦੇ ਵਿੱਚ ਬੈਂਕਾਂ ਭਰੀਆਂ ਪਈਆਂ ਨੇ।
ਇਹ ਦੇਸ਼ ਨੂੰ ਲੁੱਟ ਕੇ ਖਾ ਗਏ ਉਹ ਲੋਕ। ਇਦੂੰ ਤਾਂ ਅੰਗਰੇਜ਼ ਵਧੀਆ ਤੇ ਅੰਗਰੇਜ਼ ਨੇ ਆਉਣ ਸਾਰ ਗੱਡੀ ਦੀਆਂ ਲਾਈਨਾਂ ਬਣਾਈਆਂ, ਸੜਕਾਂ ਬਣਾਈਆਂ, ਦੋਏ ਤਰਫਾਂ ਤੇ ਟਾਹਲੀਆਂ ਲਾਈਆਂ, ਇਹ ਟਾਹਲੀਆਂ ਵੀ ਵੇਚ ਕੇ ਖਾ ਗਏ ਮਾਂ ਦੇ ਪੁੱਤ। ਉਦੋਂ ਬਾਅਦ ਕੋਈ ਵਿਕਾਸ ਨਹੀਂ। ਪੁਰਾਣੇ ਜਿਹੜੇ ਦਫ਼ਤਰ ਬਣੇ ਹੋਏ ਨੇ, ਉਹ ਦੇਖ ਲਿਓ ਅੰਗਰੇਜ਼ਾਂ ਵਾਸਤੇ, ਉਹ ਅੱਜ ਤੱਕ ਜਿਉਂ ਦੇ ਤਿਉਂ ਖੜੇ ਨੇ। ਪੁਲ ਵੀ ਨੇ ਜਿਹੜੇ ਉਹ ਬੰਬਾਂ ਨਾਲ ਭੰਨਦੇ ਰਹੇ, ਇਹਨਾਂ ਦੇ ਪੁਲ ਬਣਾਏ ਹੋਏ ਬੇਈਮਾਨ ਸਰਕਾਰਾਂ ਦੇ, ਉਹ ਕੁਛ ਸਾਲਾਂ 'ਚ ਹੀ ਡੁੱਬ ਜਾਂਦੇ ਨੇ, ਆਪਾਂ ਦੇਖ ਹੀ ਰਹੇ ਹਾਂ। ਮੈਂ ਇਹ ਬੇਨਤੀ ਕਰਦਾ ਸਾਡੇ ਸਮਾਜ ਨੂੰ ਵੀ ਅਸੀਂ ਇਕੱਤਰ ਹੋਵੋ, ਸਾਰੇ ਜਿਹੜੇ ਸਾਡੇ ਮਾੜੇ ਮੋਟੇ ਗਿਲੇ ਸ਼ਿਕਵੇ ਹੁੰਦੇ ਨੇ, ਉਹਨਾਂ ਨੂੰ ਛੱਡ ਕੇ ਅਸੀਂ ਸਾਡੇ ਭੀਮ ਜੀ, ਜਿਨ੍ਹਾਂ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਉਹਨਾਂ ਦੇ ਪੂਰਨਿਆਂ ਤੇ, ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫੁੱਲ ਪਾ ਦੇ, ਫੁੱਲ ਪਾ ਦੇ। ਉਹਦੇ ਉੱਤੇ ਪਾ ਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਉਹ ਟੇਕ ਲਾ ਪੁੱਤ।
ਹੈ ਪਾ ਦੇ ਬਸ। ਮੱਥਾ ਟੇਕ ਦੇ। ਚਲੋ
ਬਹਿ ਜਾਓ ਜੀ।
ਚੱਲ।
ਇੱਥੇ ਨਹੀਂ ਪਾਈ ਹੁੰਦੇ।
ਥੱਲੇ, ਥੱਲੇ, ਥੱਲੇ। ਹਾਂ। ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ। Okay, okay, okay.